ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਕਾਲ ਮੂਰਤਿ ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੀ ਵੀਡੀਓ ਦੇ ਵਿੱਚ ਆਪਾਂ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਸ੍ਰੀ ਮੂਲ ਮੰਤਰ ਸਾਹਿਬ ਦੇ ਵਿੱਚੋਂ ਨਿਰਵੈਰ ਸ਼ਬਦ ਦੀ ਵਿਚਾਰ ਸਰਵਣ ਕੀਤੀ ਸੀ। ਇਸ ਵੀਡੀਓ ਦੇ ਵਿੱਚ ਆਪਾਂ ਅਕਾਲ ਮੂਰਤ ਸ਼ਬਦ ਦੀ ਵਿਚਾਰ ਸਰਵਣ ਕਰਾਂਗੇ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਅਕਾਲ ਮੂਰਤ। ਕਾਲ ਦਾ ਅਰਥ ਹੁੰਦਾ ਸਮਾਂ, ਅਕਾਲ ਦਾ ਅਰਥ ਹੁੰਦਾ ਸਮੇਂ ਤੋਂ ਰਹਿਤ। ਕੀੜੀ ਤੋਂ ਲੈ ਕੇ ਹਾਥੀ ਤੱਕ ਜਿੰਨੀਆਂ ਵੀ ਜੂਨਾਂ ਨੇ, ਜਿੰਨਾ ਵੀ ਬ੍ਰਹਿਮੰਡ ਹੈ, ਧਰਤੀ ਹੈ, ਸੂਰਜ ਹੈ, ਤਾਰੇ ਹੈ, ਆਕਾਸ਼ ਹੈ, ਇਹ ਸਾਰੇ ਕਾਲ ਦੇ ਵਿੱਚ ਆਉਂਦੇ ਨੇ। ਜੋ ਸ਼ਕਤੀ ਕਾਲ ਦੇ ਵਿੱਚ ਆਉਂਦੀ ਹੈ, ਉਹਦੀ ਨਿਸ਼ਾਨੀ ਹੈ ਵੀ ਉਹ ਪਹਿਲਾਂ ਪੈਦਾ ਹੁੰਦੀ ਹੈ, ਫਿਰ ਉਹ ਸਮਾਪਤ ਹੋ ਜਾਂਦੀ ਹੈ। ਕਾਲ ਆਉਂਦਾ ਹੈ, ਸ਼ਕਤੀ ਪੈਦਾ ਹੁੰਦੀ ਹੈ, ਕਾਲ ਆਉਂਦਾ ਹੈ, ਸ਼ਕਤੀ ਖਤਮ ਹੋ ਜਾਂਦੀ ਹੈ। ਪਰ ਜੋ ਸ਼ਕਤੀ ਸਮੇਂ ਤੋਂ ਉੱਪਰ ਹੈ, ਨਾ ਉਹ ਪੈਦਾ ਹੁੰਦੀ ਹੈ, ਨਾ ਉਹ ਖਤਮ ਹੁੰਦੀ ਹੈ, ਉਹਨੂੰ ਕਿਹਾ ਜਾਂਦਾ ਅਕਾਲ। ਤੇ ਅਕਾਲ ਕੌਣ ਹੈ? ਕੇਵਲ ਪਰਮੇਸ਼ਰ, ਜਿਸ ਤੇ ਸਮਾਂ ਲਾਗੂ ਨਹੀਂ ਹੁੰਦਾ। ਤੇ ਕਾਲ ਕੀੜੀ ਤੋਂ ਲੈ ਕੇ ਹਾਥੀ ਤੱਕ ਸਾਰੀਆਂ ਸ਼ਕਤੀਆਂ ਦੇ ਉੱਪਰ ਲਾਗੂ ਹੁੰਦਾ। ਅਸੀਂ ਜਿਹੜੇ ਜੀਵ ਹਾਂ, ਅਸੀਂ ਕਾਲ ਦੇ ਵਿੱਚ ਆਉਣੇ ਹਾਂ ਤੇ ਉਹ ਪਰਮੇਸ਼ਰ ਹੈ ਜਿਹੜਾ ਕਾਲ ਤੋਂ ਉੱਪਰ ਹੈ, ਉਹਦੇ ਤੇ ਸਮਾਂ ਲਾਗੂ ਨਹੀਂ ਹੁੰਦਾ, ਪਰ ਸਾਡੇ ਤੇ ਸਮਾਂ ਲਾਗੂ ਹੁੰਦਾ।
ਜੋ ਸਮੇਂ ਤੋਂ ਉੱਪਰ ਹੈ, ਉਸ ਦੀ ਕੋਈ ਮੂਰਤੀ ਹੈ ਜਿਹੜੀ, ਮੂਰਤ ਦਾ ਅਰਥ ਭਾਵ ਹੈ ਮੂਰਤੀ, ਆਕਾਰ। ਉਸ ਪਰਮੇਸ਼ਰ ਦਾ ਆਕਾਰ ਨਹੀਂ ਹੈ, ਕਿਉਂਕਿ ਉਹ ਸਮੇਂ ਦੇ ਵਿੱਚ ਨਹੀਂ ਆਉਂਦਾ। ਜੋ ਸ਼ਕਤੀ ਸਮੇਂ ਵਿੱਚ ਆਉਂਦੀ ਹੈ, ਉਸ ਦਾ ਆਕਾਰ ਜ਼ਰੂਰ ਹੁੰਦਾ ਹੈ, ਚਾਹੇ ਛੋਟਾ ਹੋਵੇ, ਵੱਡਾ ਹੋਵੇ। ਜਿਵੇਂ ਅਸੀਂ ਜੀਵ ਹਾਂ, ਸਾਡਾ ਇੱਕ ਆਕਾਰ ਹੈ। ਜਦੋਂ ਅਸੀਂ ਪੈਦਾ ਹੁੰਦੇ ਹਾਂ, ਇੱਕ ਆਕਾਰ ਲੈ ਕੇ ਪੈਦਾ ਹੁੰਦੇ ਹਾਂ। ਜਦੋਂ ਅਸੀਂ ਜਾਂਦੇ ਹਾਂ, ਇੱਕ ਆਕਾਰ ਛੱਡ ਕੇ ਜਾਂਦੇ ਹਾਂ। ਪਰ ਉਹ ਪਰਮੇਸ਼ਰ ਐਸਾ ਨਹੀਂ ਹੈ। ਉਹ ਨਾ ਜੰਮਦਾ ਹੈ, ਨਾ ਉਹ ਮਰਦਾ ਹੈ, ਇਸ ਕਰਕੇ ਉਹਨੂੰ ਆਕਾਰ ਦੀ ਲੋੜ ਨਹੀਂ ਹੁੰਦੀ। ਉਹ ਆਕਾਰ ਬਣਾਉਣ ਵਾਲਾ ਹੈ, ਪਰ ਆਕਾਰ ਉਹਦਾ ਖੁਦ ਦਾ ਆਪਣਾ ਆਕਾਰ ਨਹੀਂ ਹੈ। ਇਸ ਕਰਕੇ ਉਹ ਨਿਰੰਕਾਰ ਹੈ। ਨਿਰੰਕਾਰ ਦਾ ਅਰਥ ਭਾਵ ਹੈ ਨਿਰੰ ਪਲੱਸ ਆਕਾਰ। ਜੋ ਆਕਾਰ ਤੋਂ ਰਹਿਤ ਹੈ, ਉਸ ਨੂੰ ਨਿਰੰਕਾਰ ਕਿਹਾ ਜਾਂਦਾ। ਇਸੇ ਕਰਕੇ ਪਰਮੇਸ਼ਰ ਨਿਰੰਕਾਰ ਹੈ, ਉਸ ਦਾ ਕੋਈ ਆਕਾਰ ਨਹੀਂ ਹੈ। ਹੁਣ ਅਸੀਂ ਗੁਰੂ ਸਾਹਿਬ ਦੇ ਇਸ ਸ਼ਬਦ ਨੂੰ ਕਿਵੇਂ ਆਪਣੇ ਅੰਦਰ, ਹਿਰਦੇ ਅੰਦਰ ਬਿਠਾਉਣਾ ਹੈ ਕਿ ਜਦੋਂ ਅਸੀਂ ਵੀ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਹਾਂ, ਤਾਂ ਅਸੀਂ ਵੀ ਅਕਾਲ ਹੋ ਜਾਂਦੇ ਹਾਂ। ਸਾਡੇ ਘਰ ਕਿਸੇ ਬੱਚੇ ਦਾ ਜਨਮ ਹੋਇਆ ਤਾਂ ਸਾਡਾ ਫਰਜ਼ ਬਣਦਾ ਉੱਥੇ ਅਸੀਂ ਬਹੁਤੀ ਖੁਸ਼ੀ ਨਾ ਮਨਾਈਏ। ਸਾਡੇ ਘਰ ਕੋਈ ਜੀਅ ਸਾਨੂੰ ਛੱਡ ਕੇ ਚਲਾ ਜਾਂਦਾ ਤਾਂ ਉਦੋਂ ਅਸੀਂ ਬਹੁਤਾ ਗਮ ਨਾ ਕਰੀਏ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜਦੋਂ ਅਸੀਂ ਜੰਮਣ ਤੇ ਮਰਨ ਤੋਂ ਮੁਕਤ ਹੋ ਜਾਂਦੇ ਹਾਂ, ਭਾਵ ਨਾ ਸਾਨੂੰ ਜੰਮਣ ਦੀ ਖੁਸ਼ੀ ਹੋਵੇ, ਨਾ ਮਰਨ ਦਾ ਦੁੱਖ ਹੋਵੇ, ਫਿਰ ਅਸੀਂ ਵੀ ਅਕਾਲ ਹੋ ਜਾਂਦੇ ਹਾਂ, ਸਮੇਂ ਤੋਂ ਉੱਪਰ ਉੱਠ ਜਾਂਦੇ ਹਾਂ। ਤੇ ਗੁਰੂ ਸਾਹਿਬ ਦਾ ਇਤਿਹਾਸ ਜਦੋਂ ਅਸੀਂ ਪੜ੍ਹਦੇ ਹਾਂ, ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਰਹਿ ਰਹੇ ਹੈ, ਆਨੰਦ ਦੇ ਨਾਲ ਰਹਿ ਰਹੇ ਹੈ, ਪਰਿਵਾਰ ਹੈ, ਬੱਚੇ ਹੈ, ਗੁਰੂ ਸਾਹਿਬ ਕੋਲ ਸੰਗਤਾਂ ਆਉਂਦੀਆਂ, ਠਾਠ ਬਾਠ ਨਾਲ ਰਹਿ ਰਹੇ ਹੈ, ਤਾਂ ਗੁਰੂ ਸਾਹਿਬ ਨੂੰ ਉਦੋਂ ਕੋਈ ਬਹੁਤੀ ਖੁਸ਼ੀ ਨਹੀਂ। ਜਦੋਂ ਗੁਰੂ ਸਾਹਿਬ ਦਾ ਸਭ ਕੁਛ ਉੱਜੜ ਗਿਆ, ਪਰਿਵਾਰ ਉੱਜੜ ਗਿਆ, ਚਾਰ ਜਿਹੜੇ ਲਾਲ ਸ਼ਹੀਦ ਹੋ ਗਏ, ਗੁਰੂ ਸਾਹਿਬ ਉਦੋਂ ਵੀ ਆਨੰਦ ਦੇ ਵਿੱਚ ਹੈ, ਉਦੋਂ ਵੀ ਗੁਰੂ ਸਾਹਿਬ ਨੇ ਦੁੱਖ ਨਹੀਂ ਮਨਾਇਆ। ਇਹ ਜਿਹੜੀ ਅਵਸਥਾ ਹੈ, ਇਹ ਸਾਨੂੰ ਦੱਸਦੀ ਹੈ ਕਿ ਅਸੀਂ ਵੀ ਅਕਾਲ ਹੋ ਸਕਦੇ ਹਾਂ। ਜਦੋਂ ਅਸੀਂ ਅਕਾਲ ਹੋ ਜਾਂਦੇ ਹਾਂ, ਤਾਂ ਫਿਰ ਖੁਸ਼ੀ ਵੇਲੇ ਵੀ ਅਸੀਂ ਪਰਮੇਸ਼ਰ ਨੂੰ ਯਾਦ ਕਰਦੇ ਹਾਂ ਤੇ ਗਮੀ ਵੇਲੇ ਵੀ। ਇਸੇ ਤਰ੍ਹਾਂ ਫਿਰ ਅਸੀਂ ਆਕਾਰਾਂ ਤੋਂ ਉੱਪਰ ਉੱਠ ਜਾਂਦੇ ਹਾਂ। ਸਾਡੇ ਕੋਲ ਸਰੀਰ ਹੋਵੇ ਤਾਂ ਵੀ ਪਰਮੇਸ਼ਰ ਦਾ ਸ਼ੁਕਰਾਨਾ, ਸਰੀਰ ਨਾ ਹੋਵੇ ਤਾਂ ਵੀ ਉਹਦਾ ਸ਼ੁਕਰਾਨਾ। ਸਾਡੇ ਕੋਲੇ ਸਾਰਾ ਕੁਛ ਹੋਵੇ ਤਾਂ ਵੀ ਉਹਦਾ ਸ਼ੁਕਰਾਨਾ, ਸਾਡੇ ਕੋਲ ਕੁਛ ਨਾ ਹੋਵੇ ਤਾਂ ਵੀ ਉਹਦਾ ਸ਼ੁਕਰਾਨਾ। ਇਸ ਅਵਸਥਾ ਨੂੰ ਕਿਹਾ ਜਾਂਦਾ ਅਕਾਲ ਮੂਰਤ। ਜਦੋਂ ਅਸੀਂ ਆਕਾਰਾਂ ਤੋਂ ਉੱਪਰ ਉੱਠ ਜਾਂਦੇ ਹਾਂ। ਜਦੋਂ ਅਸੀਂ ਆਕਾਰਾਂ ਦੇ ਵਿੱਚ ਫਸੇ ਰਹਿੰਦੇ ਹਾਂ, ਫਿਰ ਅਸੀਂ ਕਾਲ ਦੇ ਵਿੱਚ ਰਹਿੰਦੇ ਹਾਂ। ਕਾਲ ਆਉਂਦਾ, ਅਸੀਂ ਦੁਨੀਆ 'ਤੇ ਆਉਣੇ ਹਾਂ, ਕਾਲ ਆਉਂਦਾ, ਅਸੀਂ ਦੁਨੀਆ ਤੋਂ ਚਲੇ ਜਾਂਦੇ ਹਾਂ।
ਕਾਲ ਆਉਂਦਾ ਹੈ, ਦੁਨੀਆ ਤੇ ਆਉਣੇ ਆ, ਅਸੀਂ ਖੁਸ਼ੀ ਮਨਾਉਣੇ ਆ। ਕਾਲ ਆਉਂਦਾ ਹੈ, ਦੁਨੀਆ ਤੋਂ ਜਾਂਦੇ ਹਾਂ, ਅਸੀਂ ਦੁੱਖ ਮਨਾਉਣੇ ਆ। ਜਦੋਂ ਅਸੀਂ ਖੁਸ਼ੀ ਵੇਲੇ ਖੁਸ਼ੀ ਮਨਾਉਣੋਂ ਹਟ ਗਏ, ਦੁੱਖ ਵੇਲੇ ਦੁੱਖ ਮਨਾਉਣੋਂ ਹਟ ਗਏ, ਉਹਨੂੰ ਪਰਮੇਸ਼ਰ ਦਾ ਭਾਣਾ ਮੰਨਣ ਲੱਗ ਗਏ, ਤਾਂ ਅਸੀਂ ਵੀ ਅਕਾਲ ਮੂਰਤ ਹੋ ਜਾਂਦੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਮੀਦ ਹੈ ਆਪ ਸੰਗਤਾਂ ਨੂੰ ਗੁਰੂ ਕੀ ਵਿਚਾਰ ਚੰਗੀ ਲੱਗੀ ਹੋਵੇਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਅਗਲੀ ਵਿਚਾਰ ਲੈ ਕੇ। ਤਦ ਤੱਕ ਲਈ ਗੱਜ ਵੱਜ ਕੇ ਸਤਿਗੁਰਾਂ ਦੀ ਬਖਸ਼ਿਸ਼, ਫਤਿਹ ਦੀ ਸਾਂਝ ਪਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।